ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਾਬਕਾ ਸੰਸਦ ਮੈਂਬਰ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਕੀਲ ਰਾਜਦੇਵ ਸਿੰਘ ਖਾਲਸਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਜੀ, ਇੱਕ ਲੈਟਰ ਪੰਜਾਬ ਸਰਕਾਰ ਨੇ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ ਭੇਜ ਦਿੱਤੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਜਿਹੜੀ ਹੈ ਉਹ ਚੁਕਾ ਦਿੱਤੀ ਜਾਵੇ। ਇਸ ਦੇ ਬਾਰੇ ਪੂਰੀ ਜਾਣਕਾਰੀ ਦਿਓ, ਇਹ ਕੀ ਪੂਰਾ ਮਾਮਲਾ ਹੈ?
ਦੇਖੋ, ਨੌਂ ਜੂਨ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਭਾਈ ਸਾਹਿਬ ਵੱਲੋਂ ਡੀਸੀ ਅੰਮ੍ਰਿਤਸਰ ਨੂੰ।
ਜੀ ਜੀ
ਉਹਨੇ ਦਿੱਤੀ ਸੀ ਕਿ ਮੈਨੂੰ ਜਿਹੜੀ ਇਹ ਸਹੁੰ ਚੁਕਾਈ ਜਾਵੇ, ਓਥ ਦਵਾਈ ਜਾਵੇ as a member of the Lok Sabha parliament.
ਜੀ।
ਤੇ ਉਹ ਨੇ ਕਿਹਾ ਕਿ ਮੈਂ ਉਹ ਜਿਹੜੀ ਤੁਹਾਡੀ ਐਪਲੀਕੇਸ਼ਨ ਹੈ ਉਹ ਹੋਮ ਸੈਕਟਰੀ ਨੂੰ ਭੇਜਤੀ।
ਜੀ।
ਤੇ ਹੋਮ ਸੈਕਟਰੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਉਹ ਐਪਲੀਕੇਸ਼ਨ ਹੈ ਉਹ ਸਪੀਕਰ ਲੋਕ ਸਭਾ ਨੂੰ ਭੇਜ ਦਿੱਤੀ ਗਈ ਹੈ ਓਮ ਬਿਰਲਾ ਜੀ ਨੂੰ।
ਜੀ।
ਤੇ ਅੱਗੇ ਹੁਣ ਵੈਰੀਫਿਕੇਸ਼ਨ ਨਹੀਂ, ਪਰੰਤੂ ਜਿਹੜੀ ਹੋਮ ਸੈਕਟਰੀ ਦੀ ਸਟੇਟਮੈਂਟ ਹੈ ਉਹ ਤਾਂ ਉਹ ਮੰਨੀ ਜਾਂਦੀ ਹੁੰਦੀ ਹੈ।
ਜੀ।
ਤੇ ਪਰੰਤੂ ਮੇਰੇ ਕੋਲੇ ਕੋਈ ਇਹ ਵੈਰੀਫਿਕੇਸ਼ਨ ਨਹੀਂ ਹੈ ਕਿ ਐਕਚੁਅਲੀ ਉਹ ਸਪੀਕਰ ਕੋਲੇ ਪਈ ਹੈ ਜਾਂ ਨਹੀਂ ਪਈ। ਤੇ ਸਪੀਕਰ ਨੇ ਸੱਠ ਦਿਨਾਂ ਦੇ ਅੰਦਰ ਅੰਦਰ ਸਹੁੰ ਚੁਕਾਉਣੀ ਹੁੰਦੀ ਹੈ। ਉਹ ਸੱਠ ਦਿਨ ਪੱਚੀ ਤਰੀਕ ਤੋਂ ਸ਼ੁਰੂ ਹੁੰਦੇ ਆ, ਪੱਚੀ ਜੂਨ ਤੋਂ।
ਜੀ।
ਤੇ ਪੱਚੀ ਜੂਨ ਤੋਂ ਵਿਦਇਨ ਸੱਠ ਡੇਜ਼ ਓਥ ਉਸਨੇ ਦਵਾਉਣੀ। ਜੇ ਸਪੀਕਰ ਕੋਲੇ ਪਹੁੰਚ ਗਈ ਤਾਂ ਹਰ ਹਾਲਤ ਵਿੱਚ ਉਹ ਦਵਾਈ ਜਾਊਗੀ।
ਤੇ ਜਿੱਦਾਂ ਹੁਣ ਕੱਲ ਅਬਦੁਲ ਰਾਸ਼ਿਦ ਹੋਣਾ ਵਾਸਤੇ ਸਹੁੰ ਚੁੱਕਣ ਵਾਸਤੇ ਸਹਿਮਤੀ ਬਣ ਗਈ ਹੈ, ਅੱਜ ਮੇਰਾ ਖਿਆਲ ਅਦਾਲਤ ਨੇ ਡਿਟੇਲਡ ਫੈਸਲਾ ਵੀ ਦੇ ਦੇਣਾ, ਕੁਝ ਸ਼ਰਤਾਂ ਰੱਖੀਆਂ ਗਈਆਂ।
ਹਾਂ।
ਅਗਰ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਂਦੀ ਹੈ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਸੱਠ ਦਿਨਾਂ ਦੇ ਵਿੱਚ ਮੈਂਡੇਟਰੀ ਹੈ, ਲਾਜ਼ਮੀ ਹੈ ਸਹੁੰ ਚੁਕਾਉਣੀ, ਤੇ ਕੁਝ ਸ਼ਰਤਾਂ ਨਾਲ ਰੱਖੀਆਂ ਜਾਣਗੀਆਂ ਇਸੇ ਤਰਜ਼ ਦੇ ਉੱਤੇ ਜਿੱਦਾਂ ਇੰਜੀਨੀਅਰ ਅਬਦੁਲ ਰਾਸ਼ਿਦ ਦੇ ਕੇਸ 'ਚ ਹੋਇਆ?
ਨਹੀਂ, ਅਬਦੁਲ ਰਸ਼ੀਦ ਦੇ ਕੇਸ 'ਚ ਤਾਂ ਇੱਕੋ ਹੀ ਸ਼ਰਤ ਹੈ ਨਾ ਜੀ, ਉਹ ਕਹਿੰਦੇ ਸੀ, ਬਾਕੀ ਤਾਂ ਉਹਨਾਂ ਨੇ ਕੰਸੈਂਟ ਦੇਤੀ ਸੀ ਜੀ। ਐਪਲੀਕੇਸ਼ਨ ਰਸ਼ੀਦ ਦੀ ਇਹ ਸੀ ਕਿ ਮੈਨੂੰ ਜਾਂ ਤਾਂ ਕਸਟਡੀ 'ਚ ਭੇਜਿਆ ਜਾਵੇ ਜਾਂ ਪੈਰੋਲ ਦਿੱਤੀ ਜਾਵੇ ਇਹ ਸਹੁੰ ਚੱਕਣ ਲਈ।
ਜੀ ਜੀ
ਤੇ ਉਹ ਜਿਹੜਾ ਸਰਕਾਰੀ ਵਕੀਲ ਹੈ ਐਨ ਆਈ ਏ ਦਾ, ਉਹਨੇ ਕਹਿਤਾ ਸੀ ਕਿ ਕਸਟਡੀ ਦੇ ਵਿੱਚ ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ ਕਿ ਅਸੀਂ ਲੈ ਕੇ ਚਲੇ ਜਾਵਾਂਗੇ ਪਾਰਲੀਮੈਂਟ ਹਾਊਸ 'ਚ ਤੇ ਸਪੀਕਰ ਸਾਹਿਬ ਕੋਲੇ, ਤੇ ਉਹ ਸਹੁੰ ਚੁਕਾ ਦੇਣਗੇ। ਪਰ ਉਹਨਾਂ ਨੇ ਕਿਹਾ ਸੀ ਵੀ ਪ੍ਰੈਸ ਨਾਲ ਨਾ ਗੱਲ ਕਰੇ, ਤੇ ਪ੍ਰੈਸ ਨਾਲ ਗੱਲ ਕਰਨ ਤੇ ਸ਼ਰਤ ਲਾ ਦੋ ਕਿ ਇੰਜੀਨੀਅਰ ਰਸ਼ੀਦ ਪ੍ਰੈਸ ਨਾਲ ਨਹੀਂ ਗੱਲ ਕਰ ਸਕਦਾ।
ਜੀ। ਮੈਂ ਇਹੀ ਕਹਿ ਰਿਹਾ ਵੀ ਇਸੇ ਤਰਜ਼ ਦੇ ਉੱਤੇ
ਉਹਦੇ ਲਈ ਅੱਜ ਫੈਸਲੇ ਤੇ ਰੱਖਿਆ ਹੋਇਆ ਸੀ। ਹੁਣ ਕੋਈ ਇਹ ਮੇਰੇ ਕੋਲੇ ਖਬਰ ਨਹੀਂ ਆਈ ਵੀ ਉਹ ਜਿਹੜੀ ਇਹ ਸ਼ਰਤ ਮੰਨ ਲਈ ਜਾਂ ਨਹੀਂ ਮੰਨ ਲਈ।
ਜੀ, ਹੁਣ ਮੈਂ ਇਹੀ ਕਹਿ ਰਿਹਾ ਸੀਗਾ ਵੀ ਇਸੇ ਤਰਜ਼ ਦੇ ਉੱਤੇ ਅਗਰ ਐਪਲੀਕੇਸ਼ਨ ਅੰਮ੍ਰਿਤਪਾਲ ਹੋਣਾ ਦੀ ਮਨਜ਼ੂਰ ਹੋ ਜਾਂਦੀ ਹੈ ਤਾਂ ਕੁਝ ਸ਼ਰਤਾਂ ਲਾਜ਼ਮੀ ਤੌਰ ਤੇ ਰੱਖੀਆਂ ਜਾਣਗੀਆਂ।
ਦੇਖੋ, ਉਹ ਤਾਂ ਸ਼ਰਤਾਂ ਤਾਂ ਤਾਂ ਰੱਖਣਗੇ ਨਾ ਜੀ ਜੇ ਅਦਾਲਤ 'ਚ ਅਰਜ਼ੀ ਦਿੱਤੀ ਹੋਵੇ।
ਜੀ
ਭਾਈ ਸਾਹਿਬ ਵੱਲੋਂ ਤਾਂ ਕੋਈ ਐਪਲੀਕੇਸ਼ਨ ਅਦਾਲਤ ਵਿੱਚ ਤਾਂ ਹੈ ਹੀ ਨਹੀਂ, ਕੋਰਟ ਦੇ ਵਿੱਚ, ਉਹ ਤਾਂ ਸਪੀਕਰ ਕੋਲੇ ਹੈ।
ਜੀ।
ਤੇ ਸਪੀਕਰ ਇਹੀ ਜੀ ਕੋਈ ਸ਼ਰਤ ਨਹੀਂ ਲਾਉਂਦਾ ਹੁੰਦਾ, ਉਹ ਤਾਂ ਜੇਲ੍ਹ ਵਾਲਿਆਂ ਨੂੰ ਹੁਕਮ ਦੇ ਦਿੰਦੇ ਹੁੰਦੇ ਆ ਕਿ ਇਹਨਾਂ ਨੂੰ ਕਸਟਡੀ ਦੇ ਵਿੱਚ ਲੈ ਕੇ ਆਓ ਤੇ ਕਸਟਡੀ 'ਚ ਲੈ ਜਾਓ।
ਜੀ, ਤੇ ਤੁਹਾਨੂੰ ਲੱਗਦਾ ਵੀ ਹੋਰ ਦਸ ਪੰਦਰਾਂ ਦਿਨਾਂ ਦੇ ਵਿੱਚ ਭਾਈ ਸਾਹਿਬ ਨੂੰ ਤਰੀਕ ਮਿਲ ਸਕਦੀ ਹੈ, ਅੰਮ੍ਰਿਤਪਾਲ ਹੋਣਾ ਨੂੰ ਵੀ ਉਹ ਸਹੁੰ ਚੁੱਕ ਸਕਦੇ ਆ ਉਹਨਾਂ ਨੂੰ?
ਹਾਂ ਜੀ ਹਾਂ, ਹਰ ਹਾਲਤ 'ਚ ਹਰ ਹਾਲਤ 'ਚ ਮਿਲੂਗੀ। ਇਹਨੇ ਸਹੁੰ ਚੁਕਾਉਣ ਲਈ ਪਹਿਲਾਂ ਹੋਮ ਮਿਨਿਸਟਰੀ ਨਾਲ ਜਿਹੜੀ ਗੱਲ ਕਰਨੀ ਹੁੰਦੀ ਹੈ ਸਪੀਕਰ ਨੇ, ਜੇ ਹੋਮ ਮਿਨਿਸਟਰੀ ਕੋਈ ਇਹੀ ਜਿਹੀ ਸ਼ਰਤ ਲਾਊਗੀ ਪ੍ਰੈਸ ਵਾਲੀ ਹੋਰ, ਫਿਰ ਉਹ ਸਪੀਕਰ ਨੇ ਫੈਸਲਾ ਕਰਨਾ।
ਜੀ, ਤੇ ਤੁਹਾਡੀ ਹੁਣ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ ਅੰਮ੍ਰਿਤਪਾਲ ਦੇ ਮਾਤਾ ਪਿਤਾ ਨਾਲ?
ਹਾਂਜੀ, ਨਹੀਂ ਜੀ, ਮੇਰਾ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੰਪਰਕ ਹੈ, ਪਰਿਵਾਰ ਨਾਲ ਨਹੀਂ ਕੋਈ ਗੱਲਬਾਤ ਹੋਈ।
ਓਕੇ, ਤੇ ਹੁਣ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਐਪਲੀਕੇਸ਼ਨ ਮੂਵ ਹੋ ਗਈ, ਵੈਸੇ ਅੰਦਾਜ਼ਨ ਕਿੰਨਾ ਕੁ ਸਮਾਂ ਲੱਗ ਜਾਂਦਾ ਹੁੰਦਾ ਐਪਲੀਕੇਸ਼ਨ ਜਦੋਂ ਪ੍ਰੋਸੈਸ ਹੋਣ ਨੂੰ ਇਹ ਸਾਰਾ ਮਾਮਲਾ?
ਨਹੀਂ ਜੀ, ਪ੍ਰੋਸੈਸ ਹੋਣ ਨੂੰ ਕੋਈ ਸਮਾਂ ਨਹੀਂ ਲੱਗਦਾ, ਇਹ ਤਾਂ ਸਪੀਕਰ ਦੀ ਡਿਸਕ੍ਰਿਸ਼ਨ ਹੁੰਦੀ ਹੈ। ਵੈਸੇ ਉਹ ਜਿਹੜਾ ਹੈਗਾ ਹੋਮ ਮਿਨਿਸਟਰ ਨਾਲ ਜ਼ਰੂਰ ਗੱਲ ਕਰਦੇ ਹੁੰਦੇ ਆ ਸਪੀਕਰ, ਕਿਉਂਕਿ ਹੋਮ ਮਿਨਿਸਟਰ ਨੇ ਅੱਗੇ ਉਹ ਸਾਰੀ ਕਾਰਵਾਈ ਦਾ ਦੇਣਾ ਹੁੰਦਾ, ਤੇ ਬਾਕੀ ਪ੍ਰੋਸੈਸ ਹੋਣ ਚ ਤਾਂ ਜਿਹੜਾ ਅੱਜਕੱਲ੍ਹ ਦੇ ਜ਼ਮਾਨੇ ਵਿੱਚ ਦੋ ਘੰਟੇ ਵੀ ਨਹੀਂ ਲੱਗਦੇ।
ਜੀ ਜੀ, ਸੋ ਤੁਹਾਡੇ ਤਜਰਬੇ ਦੇ ਹਿਸਾਬ ਦੇ ਨਾਲ, ਕਿਉਂਕਿ ਤੁਸੀਂ ਲੰਮਾ ਸਮਾਂ ਕਾਨੂੰਨ ਜਿਹੜਾ ਵਾ ਉਹ ਪੜ੍ਹਿਆ ਵੀ ਆ, ਪ੍ਰੈਕਟਿਸ ਵੀ ਕੀਤੀ ਆ, ਹਾਲੇ ਵੀ ਪ੍ਰੈਕਟਿਸ ਕਰ ਰਹੇ ਹੋ, ਤੁਹਾਡੇ ਹਿਸਾਬ ਨਾਲ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਹਿ ਲਈਏ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਸਹੁੰ ਚੁੱਕ ਲੈਣਗੇ ਬਤੌਰ ਸੰਸਦ ਮੈਂਬਰ?
ਹਰ ਹਾਲਤ 'ਚ ਜੀ ਮੈਂਡੇਟਰੀ ਹੈ, ਕੋਈ ਇਹੋ ਜਿਹਾ ਅਲਟਰਨੇਟਿਵ ਨਹੀਂ ਹੈ ਵੀ ਨਾ ਚੁੱਕਣ ਸਹੁੰ ਸਪੀਕਰ ਕੋਲੇ, ਹਰ ਹਾਲਤ ਵਿੱਚ ਚੁੱਕਣਗੇ ਬਹੁਤ ਜਲਦੀ।
ਜੀ, ਧੰਨਵਾਦ ਰਾਜਦੇਵ ਖਾਲਸਾ ਜੀ one india punjabi ਨਾਲ ਗੱਲਬਾਤ ਕਰਨ ਲਈ।
ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.